ਕੋ ਮੌਜੂਦ ਅਸਿਕ ਰੋਕਤ ਕੀ ਕੌਮ ਦਾ ਨਜ਼ਰ ਤੇ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਦਿਖਾਈ ਦਿੱਤੀ ਆ ਸਾਡੇ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਮਹਮ ਚੱਲ ਰਹੀ ਹੈ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਾ ਵਿਰੋਧ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਵੀ ਨਸ਼ੇ ਤਸਕਰਾਂ ਦੇ ਖਿਲਾਫ ਅਸੀਂ ਵੱਧ ਤੋਂ ਵੱਧ ਤੇ ਸਖਤ ਐਕਸ਼ਨ ਲੈਣਾ ਹੈ ਜਿਸ ਦੇ ਚੱਲਦੇ ਹੁਣ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਿਟੀ ਫਿਰੋਜ਼ਪੁਰ ਦੇ ਵਿੱਚ 292 ਨੰਬਰ ਪਰਚਾ ਦਰਜ ਕਰਕੇ ਸੀਆਈਏ ਵੱਲੋਂ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਮੋਹਿਤ ਸਚਦੇਵਾ ਅਤੇ ਜਗਸੀਰ ਸਿੰਘ ਉਰਫ ਜੱਗੂ ਤੇ ਪੁੱਤਰ ਕੁਲਵੰਤ ਸਿੰਘ ਵਾਸੀ ਸਨੂਆ ਵਾਲੀ ਬਸਤੀ ਚਬਾਰੇਵਾਲਾ ਖੂ ਫਿਰੋਜ਼ਪੁਰ ਸ਼ਹਿਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 1 ਕਿਲੋ 412 ਗ੍ਰਾਮ ਹੈਰਨ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ ਰੰਗ ਕਾਲਾ ਤੇ ਇਹ ਬਰਾਮਦ ਹੋਏ ਆ ਤੇ ਇਹ ਇਹਨਾਂ ਤੋਂ ਹੋਰ ਵੀ ਪੁਛਕਿਸ ਚੱਲ ਰਹੀ ਹੈ ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜੋ ਵੀ ਹੋਰ ਨਾਮ ਆਉਣਗੇ ਉਹਨਾਂ ਤੇ ਵੀ ਆਉਣ ਦੇ ਦਿਨਾਂ ਵਿੱਚ ਕਾਰਵਾਈ ਕੀਤੀ ਜਾਊਗੀ ਥੈਂਕ ਯੂ